ਜੋਤ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਠ, ਦਰਸ਼ਨ, ਉਪਦੇਸ਼ ਜੀ ਕਾ ਧਿਆਨ ਧਰ ਕੇ ਖਾਲਸਾ ਸਾਧ ਸੰਗਤ ਬੋਲਣਾ ਜੀ ਵਾਹਿਗੁਰੂ ਜੀ। ਵਾਹਿ ਦੇ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਧ ਸੰਗਤ ਬੋਲਣਾ ਜੀ ਵਾਹਿਗੁਰੂ ਜੀ। ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛੈ ਰਹੈ, ਦੇਗ ਤੇਗ ਫਤਿਹ ਬਿਰਦ ਕੀ ਪੈਜ। ਵਾਹਿਗੁਰੂ ਆਪ ਦੇ ਸਿੱਖਾਂ ਨੂੰ ਬਖਸ਼ੋ ਸਿੱਖੀ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ ਚੌ ਆਪ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੰਥ ਦੇ ਰਾਖੇ ਆਪ ਵਾਹਿਗੁਰੂ ਜੀ ਨਿਮਾਣੋ ਕੀ ਮਾਨ। ਜਨ ਬਹੁ ਕੀਏ ਬਹੁ ਬਿੰਜਨ ਮਿਸਤਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਭ ਭੋਗ ਹਰਿ ਰਾਏ। ਆਪ ਜੀ ਕੋ ਭੋਗ ਲਗੇ ਸੀਤਲ ਪ੍ਰਸਾਦ, ਪਿਆਰੀ ਸਾਧ ਸੰਗਤ ਕੋ ਵਰਤੇ ਜੋ। ਦੁਹਰਾ ਆਗਿਆ ਭਈ ਅਕਾਲ ਕੀ ਤਵੈ ਚਲਾਇਓ, ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ।
ਖੰਡ ਸੀਤਲ ਹੋਏ, ਵਿਸਰ ਨਾਹੀ ਦਾਤਾਰ, ਆਪਣਾ ਮਲ ਜਨਮ ਜਨਮ ਦੇ ਕਟਿਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਨੰਦ ਮੰਗਲ ਸੁਖ ਪਾਏ, ਸੰਤੋ ਰਾਮ ਨਾਮ ਨਿਸਤਰੀਐ, ਕੋਟ ਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ।
ਨਵੀਂ ਜਿਵੇਂ ਇਹ ਹੈ, ਮੇਰੇ ਜਿਹੜਾ ਮੇਰੇ ਅੱਜ ਵਿਆਹ ਦਾ ਪ੍ਰੋਗਰਾਮ ਸੀ। ਅਸੀਂ ਅੱਜ ਦੋ ਪਰਿਵਾਰਾਂ ਨੇ ਆਪਦਾ ਸਿੰਪਲ ਤਰੀਕੇ ਨਾਲ ਗੁਰੂ ਸਾਹਿਬ ਦੀ ਜੋ ਸਾਡੀ ਰਵਾਇਤ ਹੈ, ਜੋ ਸਾਡੀ ਦਾ ਜਿਹੜਾ ਸਾਡਾ ਸਿਧਾਂਤ ਆ, ਜੋ ਸਾਡਾ ਸਿੱਖ ਇਤਿਹਾਸ ਆ, ਉਹਦੇ ਮੁਤਾਬਕ ਉਹਦੀਆਂ ਰਸਮਾਂ ਦੇ ਮੁਤਾਬਕ ਅਸੀਂ ਜਿਹੜੇ ਆਪਦੇ ਆਨੰਦ ਕਾਰਜ ਕੀਤੇ ਆ। ਉਸ ਤੋਂ ਉਪਰੰਤ ਅਸੀਂ ਇੱਥੇ ਆ ਕੇ ਅੱਜ ਪਿੰਡ ਦਾ ਜਿਹੜਾ ਇੱਕ ਸੁਖਮਨੀ ਸਾਹਿਬ ਦੇ ਜਾਪ ਕਰਵਾ ਕੇ ਸਾਰੇ ਨਗਰ ਦਾ ਧੰਨਵਾਦ ਕੀਤਾ, ਪ੍ਰਸ਼ਾਦਾ ਪਾਣੀ ਛਕਾਇਆ ਤੇ ਉਪਰੰਤ ਜਿਹੜਾ ਨਾਲ ਅਸੀਂ ਜਿਹੜਾ ਅੱਖਾਂ ਦਾ ਜਿਹੜਾ ਕੈਂਪ ਆ ਉਹ ਲਵਾਉਣ ਦਾ ਜਿਹੜਾ ਫੈਸਲਾ ਕੀਤਾ ਸੀ, ਉਹ ਅੱਜ ਇੱਥੇ ਲਵਾਇਆ। ਸਾਡੇ ਵੱਲੋਂ ਫੁੱਲ ਕੋਸ਼ਿਸ਼ ਹੈ ਜੀ, ਅਸੀਂ ਆਹ ਜਿਹੜੀ ਮੈਡੀਸਨ ਵੀ ਜਿੰਨੀ ਅੱਜ ਦੇ ਰਹੇ ਹਾਂ, ਜੇ ਕਿਸੇ ਨੂੰ ਐਨਕ ਦੀ ਜ਼ਰੂਰਤ ਉਹ ਵੀ ਦੇ ਰਹੇ ਹਾਂ, ਪਲੱਸ ਜੋ ਵੀ ਜਿਹੜੇ ਪੇਸ਼ੈਂਟ ਆਉਣਗੇ ਸਾਡੇ ਕੋਲ ਜਿਨ੍ਹਾਂ ਦੀ ਜ਼ਰੂਰਤ ਹੋਊਗੀ ਕਿ ਉਹਨਾਂ ਦਾ ਕੱਲ੍ਹ ਨੂੰ ਸਰਜਰੀ ਆ, ਉਹ ਵੀ ਅਸੀਂ ਫ੍ਰੀ ਆਫ ਕਾਸਟ ਕਰਾਂਗੇ। ਜਿਸ ਤਰ੍ਹਾਂ ਦੀ ਤੁਸੀਂ ਸੁਸਾਇਟੀ 'ਚ ਵਿਚਰਦੇ ਹੋ, ਤੁਸੀਂ ਕੀ ਸੁਣਦੇ ਹੋ, ਕੀ ਪੜ੍ਹਦੇ ਹੋ, ਇਹਨਾਂ ਚੀਜ਼ਾਂ ਦਾ ਤੁਹਾਡੇ 'ਤੇ ਅਸਰ ਹੁੰਦਾ। ਮੈਨੂੰ ਪਹਿਲਾਂ ਤੋਂ ਬਚਪਨ ਤੋਂ ਜਿਹੜੀਆਂ ਲਿਟਰੇਚਰ ਪੜ੍ਹਨ ਦਾ ਸ਼ੌਂਕ ਸੀ, ਮੇਰਾ ਸਰਕਲ ਵੀ ਉੱਦਾਂ ਦਾ, ਉਹਨਾਂ ਦਾ ਮੇਰੇ 'ਤੇ ਅਸਰ ਸੀ। ਉਹਨਾਂ 'ਚੋਂ ਮੈਨੂੰ ਇਸ ਚੀਜ਼ ਦੀ ਜਿਹੜੀ ਆ ਪ੍ਰੇਰਨਾ ਮਿਲੀ ਕਿ ਤੁਸੀਂ ਸੋਸ਼ਲ ਕਿੱਦਾਂ ਰਹਿ ਸਕਦੇ ਹੋ, ਕਿੱਦਾਂ ਦੇ ਤੁਹਾਡੇ ਜਿਹੜੇ ਪ੍ਰੋਗਰਾਮ ਆ ਉਹ ਜਿਹੜੇ ਖੁਸ਼ੀ ਦੇ ਵੀ ਹੋ ਸਕਦੇ ਆ ਤੇ ਉਹਨਾਂ ਦਾ ਇੱਕ ਸੋਸ਼ਲ ਵੀ ਹੋ ਸਕਦਾ, ਕਿਸੇ ਦਾ ਭਲਾ ਵੀ ਹੋ ਸਕਦਾ। ਸੋ ਇਹਦੇ ਮੁਤਾਬਕ ਜਿਹੜਾ ਮੈਂ ਸੋਚਿਆ ਕਿ ਮੈਂ ਇਹ ਪ੍ਰੋਗਰਾਮ ਕਰਾਂ। ਉਹ ਵੀ ਮੇਰੇ ਇਸੇ ਅਸਰ ਦੇ ਸੰਬੰਧਿਤ ਹੀ ਹੈ ਜੀ। ਉਹ ਵੀ ਮੈਂ ਸੋਚਿਆ ਸੀ ਕਿ ਬਹੁਤ ਜ਼ਿਆਦਾ ਜਿਹੜੀ ਬਰਾਤ ਆ ਜਾਂ ਬਹੁਤ ਜ਼ਿਆਦਾ ਕੁੜੀ ਵਾਲੇ ਪਰਿਵਾਰ 'ਤੇ ਜਿਹੜਾ ਬੇਲੋੜਾ ਖਰਚਾ ਪਾਉਣ ਦੀ ਬਜਾਏ ਅਸੀਂ ਉਹ ਵੀ ਬਚਾਇਆ। ਸੋ ਉਹਦੇ 'ਚੋਂ ਅਸੀਂ ਆਪਦਾ ਜਿਹੜਾ ਇੱਥੇ ਅੱਜ ਅੱਖਾਂ ਦੇ ਕੈਂਪ 'ਤੇ ਉਹੀ ਇਨਵੈਸਟਮੈਂਟ ਕੀਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਦੀਪ ਕੌਰ ਹੈ ਜੀ। ਮੈਨੂੰ ਇਹ ਵੀ ਜਾਣਕਾਰੀ ਸੁਣ ਕੇ ਬਹੁਤ ਵਧੀਆ ਖੁਸ਼ੀ ਮਿਲੀ ਕਿ ਵੀ ਅੱਖਾਂ ਦਾ ਕੈਂਪ ਜਿਹੜਾ ਉਹ ਸਾਡੇ ਪਰਿਵਾਰ ਨੂੰ ਬਿਲਕੁਲ ਫਰੀ ਲਵਾਇਆ ਅਤੇ ਜਿਵੇਂ ਕਿ ਵੀ ਮਰੀਜ਼ਾਂ ਨੂੰ ਕੋਈ ਵੀ ਦਵਾਈ ਦੀ ਲੋੜ ਹੋਈ ਤਾਂ ਇੱਥੋਂ ਦਵਾਈ ਵੀ ਦਿੱਤੀ ਜਾਵੇਗੀ ਅਤੇ ਜੇ ਕਿਸੇ ਨੂੰ ਸਰਜਰੀ ਦੀ ਜ਼ਰੂਰਤ ਹੈ ਤਾਂ ਉਹ ਸਰਜਰੀ ਵੀ ਕਰਵਾਈ ਜਾਊਗੀ। ਪਹਿਲਾਂ ਅਸੀਂ ਦੋਨਾਂ ਪਰਿਵਾਰਾਂ ਪਰਿਵਾਰਾਂ ਨੇ ਮਿਲ ਕੇ ਹੀ ਰਾਏ ਕੀਤੀ ਕਿ ਵੀ ਅਸੀਂ ਬਿਲਕੁਲ ਵੀ ਇੱਦਾਂ ਦਾ ਫਾਲਤੂ ਖ ਖਰਚ ਬਿਲਕੁਲ ਨਹੀਂ ਕਰਨਾ, ਤਾਂ ਬਿਲਕੁਲ ਜਿਵੇਂ ਅਸੀਂ ਸੋਚਿਆ ਸੀ ਉੱਦਾਂ ਹੀ ਹੋਇਆ ਗਾ। ਸਿੰਪਲ ਸਾਡੇ ਪਰਿਵਾਰ ਦੇ ਚਾ ਪੰਦਰਾਂ ਵੀਹ ਮੈਂਬਰ ਸੀਗੇ ਅਤੇ ਪੰਦਰਾਂ ਵੀਹ ਮੈਂਬਰ ਇੱਧਰ ਇੱਧਰਲੇ ਪਰਿਵਾਰ ਦੇ ਸੀ ਅਤੇ ਇੱਦਾਂ ਹੀ ਸਾਡੀ ਜਿਹੜੀ ਵਿਆਹ ਦੀ ਰਸਮ ਸੀ ਸਾਰੀ ਪੂਰੀ ਹੋਈ।
ਸਤਿ ਸ਼੍ਰੀ ਅਕਾਲ ਜੀ। ਸਾਡੇ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰ ਕਮਲ ਮਹਿਰੋਂ ਜੀ ਨੇ ਅ- ਅੱਜ ਆਪਣੀ ਜੀਵਨ ਸਾਥੀ ਦੇ ਨਾਲ ਆਪਣੀ ਅ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਹੈ ਔਰ ਬਹੁਤ ਹੀ ਅ, ਅੱਛੇ ਤਰੀਕੇ ਦੇ ਨਾਲ ਇੱਕ ਮੈਸੇਜ ਦਿੱਤਾ ਇਹਨਾਂ ਨੇ ਸਾਰੇ ਯੂਥ ਨੂੰ। ਅੱਜ ਸਵੇਰ ਮਾਰਨਿੰਗ ਇਹਨਾਂ ਦੇ ਜਿਹੜੇ ਹੈਗੇ ਆ ਆਨੰਦ ਕਾਰਜ ਸਾਹਿਬ ਹੋਏ ਔਰ ਉਸ ਤੋਂ ਬਾਅਦ ਇਹ ਆਪਣੇ ਪਿੰਡ ਦੇ ਵਿੱਚ ਆ ਕੇ ਇੱਥੇ ਹੀ ਸਾਰੀਆਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਅ, ਜਿੰਨੇ ਇਹਨਾਂ ਦੇ ਨਜ਼ਦੀਕੀ ਸੀਗੇ ਉਹਨਾਂ ਨੂੰ ਬੁਲਾਇਆ ਗਿਆ। ਲੰਗਰ ਬਣਿਆ ਹੋਇਆ ਜੀ ਔਰ ਇਸ ਅ, ਅ, ਬੱਚੇ ਨੇ ਆਪਣੀ ਜਿਹੜੀ ਨੇਕੀ ਦੀ ਕਮਾਈ ਹੈਗੀ ਹੈ, ਜੋ ਨਾ ਕਿ ਡੀਜੇ ਮਹਿੰਗੇ ਪੈਲਸਾਂ ਤੇ ਖਰਚ ਕਰਕੇ ਇਹ ਸੋਚਿਆ ਕਿ ਉਹ ਜਿਹੜੇ ਲੋੜਵੰਦ ਪਰਿਵਾਰ ਹੈਗੇ ਆ ਉਹਨਾਂ ਦੇ ਲਈ ਅੱਖਾਂ ਦਾ ਕੈਂਪ ਲਗਾਇਆ ਗਿਆ। ਉਹ ਬਹੁਤ ਅੱਛੀ ਸੋਚ ਹੈ ਔਰ ਇਸ ਤੋਂ ਸਭ ਨੂੰ ਜਿਹੜਾ ਯੂਥ ਨੂੰ ਸੇਧ ਲੈਣੀ ਚਾਹੀਦੀ।
ਇਹ ਜੀ ਇੱਕ ਸਮਾਜ ਨੂੰ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ ਆ ਅ, ਸਾਡੇ ਨੌਜਵਾਨ ਛੋਟੇ ਵੀਰ ਨੇ, ਕਮਲਪ੍ਰੀਤ ਸਿੰਘ ਨੇ, ਕਿਉਂਕਿ ਆਪਾਂ ਵੇਖੀਦਾ ਕਿ ਰੋਜ਼ ਵਿਆਹਾਂ ਤੇ ਜਾਈਦਾ, ਕਿੰਨੇ ਕਿੰਨੇ ਅ, ਫਾਲਤੂ ਦਾ ਜਿਹੜਾ ਖਰਚ ਹੁੰਦਾ, ਸਵੇਰ ਤੋਂ ਲੈ ਕੇ ਦੋ ਤਿੰਨ ਘੰਟੇ ਦਾ ਵਿਆਹ ਹੁੰਦਾ ਤੇ ਲੋਕ ਕਰੋੜਾਂ ਰੁਪਏ ਵਿਆਹਾਂ ਤੇ ਲਾ ਦਿੰਦੇ ਆ। ਪਰ ਇਸ ਨੌਜਵਾਨ ਨੇ ਇੱਕ ਨਵੀਂ ਪਹਿਲ ਕਦਮੀ ਕਰਦਿਆਂ ਜਿੱਥੇ ਇੱਕ ਸਾਦੇ ਢੰਗ ਨਾਲ ਵਿਆਹ ਕੀਤਾ, ਉੱਥੇ ਨਗਰ ਨੂੰ ਸੱਦ ਕੇ ਸੁਖਮਨੀ ਸਾਹਿਬ ਦੇ ਭੋਗ ਪਾ ਕੇ, ਲੰਗਰ ਪ੍ਰਸ਼ਾਦਾ ਛਕਾ ਕੇ, ਉਸ ਤੋਂ ਬਾਅਦ ਆਪਣੀ ਮਾਤਾ ਜੀ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਅੱਖਾਂ ਦਾ ਕੈਂਪ ਲਾਇਆ। ਸੋ ਮੈਂ ਇਸ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਸਮਾਜ ਨੂੰ ਇੱਕ ਬੇਨਤੀ ਵੀ ਕਰਦਾ ਕਿ ਇਹੋ ਜਿਹੇ ਕੰਮਾਂ ਤੋਂ, ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਬਹੁਤ ਜ਼ਰੂਰੀ ਹੈ। ਕਿਸੇ ਦੇ ਵੀ ਪਰਿਵਾਰ ਤੇ ਬੋਝ ਨਹੀਂ ਪਾਇਆ ਗਿਆ, ਸਿੱਧਾ ਗੁਰਦੁਆਰਾ ਸਾਹਿਬ ਗਏ ਨੇ, ਉੱਥੇ ਜਾ ਕੇ ਜਿਹੜੇ ਆਨੰਦ ਕਾਰਜ ਹੋਏ ਨੇ ਤੇ ਆਨੰਦ ਕਾਰਜ ਦੇ ਵਿੱਚ ਸਿਰਫ ਪਰਿਵਾਰ ਦੇ ਜਿਹੜੇ ਮੈਂਬਰ ਸਨ ਉਹੀ ਹਾਜ਼ਰ ਸਨ। ਉਸ ਤੋਂ ਬਾਅਦ ਇੱਥੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਨੇ ਤੇ ਸਾਰਾ ਨਗਰ ਇਕੱਠਾ ਕੀਤਾ ਗਿਆ। ਮੇਰਾ ਇਹੀ ਸੁਨੇਹਾ ਜੀ ਕਿ ਜਦੋਂ ਇਹੋ ਜਿਹੇ ਕੰਮ ਕੋਈ ਨੌਜਵਾਨ ਕਰਦਾ ਤਾਂ ਇਹਨੂੰ ਐਪਰੀਸ਼ੀਏਟ ਕਰੋ, ਇੱਥੋਂ ਸੇਧ ਲਵੋ ਕਿ ਆਉਣ ਵਾਲਾ ਜਿਹੜਾ ਸਮਾਜ ਆ ਸਾਡਾ, ਜੇ ਆਪਾਂ ਜਿਹੜਾ ਫਾਲਤੂ ਖਰਚੇ ਨੇ ਜਾਂ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਤੋਂ ਜੇ ਬਚਣਾ ਤਾਂ ਇਹੋ ਜਿਹੇ ਕੰਮ ਕਰਨੇ ਬਹੁਤ ਜ਼ਰੂਰੀ ਨੇ। ਕਈ ਲੋਕ ਜਿਹੜੇ ਕਿ ਗਰੀਬ ਲੋਕ ਨੇ, ਜਿਹੜੇ ਵਿਚਾਰੇ ਘਰਾਂ 'ਚ ਬੈਠੇ ਨੇ, ਆਪਦੇ ਇਲਾਜ ਨਹੀਂ ਕਰ ਸਕੇ, ਸੋ ਮੈਂ ਸਮਝਦਾ ਕਿ ਜੇ ਆਪਾਂ ਉਹਨਾਂ ਦੀ ਬਾਂਹ ਫੜਾਂਗੇ ਤਾਂ ਇਹਦੋਂ ਵੱਡਾ ਜਿਹੜਾ ਪੁੰਨ ਆ ਉਹ ਹੋ ਨਹੀਂ ਸਕਦਾ। ਦੇਖੋ, ਅੱਜ ਕੱਲ੍ਹ ਜਿਹੜਾ ਦੱਸਿਆ ਹੀ ਹੈ ਪਹਿਲਾਂ, ਜਿਹੜਾ ਫਾਲਤੂ ਜਿਹੜਾ ਖਰਚਾ ਬਹੁਤ ਵੱਧ ਗਏ ਨੇ। ਮੈਂ ਸਮਝਦਾ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਵੇਖ ਵਿਖਾਈ ਦਾ ਕੰਮ ਜਿਹੜਾ ਹੈਗਾ, ਇੱਕ ਦੂਜੇ ਨੂੰ ਦੇਖੋ ਦੇਖ ਜਿਹੜਾ ਖਰਚਾ ਵੱਧਦਾ ਜਾਂਦਾ ਨੇ। ਇੱਕ ਜੇ ਕੋਠੀ ਕਿਸੇ ਨੇ ਛੋਟੀ ਪਾਈ, ਉਸ ਤੋਂ ਜੇ ਦੂਸਰੇ ਨੇ ਪਾਉਣੀ ਤਾਂ ਉਸ ਤੋਂ ਵੱਡੀ ਪਾਉਣੀ ਆ, ਜਦ ਕਿ ਰਹਿਣਾ ਸਿਰਫ ਦੋ ਕਮਰਿਆਂ ਦੇ ਵਿੱਚ ਹੀ ਹੁੰਦਾ। ਸੋ ਐਵੇਂ ਵਿਆਹਾਂ ਦੇ ਹੈਗੇ ਆ ਕਿ ਚਾਰ ਪੰਜ ਘੰਟੇ ਦਾ ਵਿਆਹ ਹੁੰਦਾ ਤੇ ਕਰੋੜਾਂ ਰੁਪਏ ਲੱਗ ਜਾਂਦੇ ਨੇ। ਸੋ ਮੈਂ ਸਮਝਦਾ ਕਿ ਇੱਥੋਂ ਸੇਧ ਲੈਣੀ ਚਾਹੀਦੀ ਹੈ।